Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। International Experience Class Canada I E C ਦੋ ਹਜ਼ਾਰ ਪੱਚੀ ਸੀਜ਼ਨ ਦੇ ਅੰਤਰਰਾਸ਼ਟਰੀ ਨੌਜਵਾਨਾਂ ਲਈ ਮੌਕਿਆਂ ਦੀ ਇੱਕ ਵਿਸ਼ਾਲ ਲਹਿਰ ਦੇ ਨਾਲ ਸ਼ੁਰੂਆਤ ਕੀਤੀ ਗਈ ਹੈ। ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਮਾਪਤ ਹੋਣ ਵਾਲੇ ਸੱਦਿਆਂ ਦੇ ਪਹਿਲੇ ਦੌਰ ਵਿੱਚ ਪ੍ਰਭਾਵਸ਼ਾਲੀ ਕੁੱਲ ਦਸ ਹਜ਼ਾਰ ਦੋ ਸੌ ਚੁਹੱਤਰ ਵਰਕ ਪਰਮਿਟ ਸੱਦਿਆਂ ਜਾਰੀ ਜੋ ਕੀਤੇ ਗਏ ਸਨ। ਇਸ ਸੀਜ਼ਨ ਦੀ ਸ਼ੁਰੂਆਤ ਇੱਕ ਮਜ਼ਬੂਤ ਸ਼ੁਰੂਆਤ ਦੀ ਨਿਸ਼ਾਨਦੇਹੀ ਕਰਦਾ, ਜੋ ਵਿਸ਼ਵ ਭਰ ਵਿੱਚ ਹਜ਼ਾਰਾਂ ਵਿਅਕਤੀਆਂ ਲਈ ਸੱਭਿਆਚਾਰਕ ਵਟਾਂਦਰੇ ਅਤੇ ਪੇਸ਼ੇਵਰ ਵਿਕਾਸ ਦੀ ਸਹੂਲਤ ਦਾ ਵਾਅਦਾ ਕਰਦੇ ਨੇ। ਆਈ ਆਈ ਈ ਸੀ ਪ੍ਰੋਗਰਾਮ ਬਿਨੈਕਾਰ ਲਈ ਤਿੰਨ ਪ੍ਰਮੁੱਖ ਸ਼੍ਰੇਣੀਆਂ ਪੇਸ਼ ਕਰਦਾ: working holiday visa, young professional ਅਤੇ ਇੰਟਰਨੈਸ਼ਨਲ ਕੋ-ਆਪ ਇੰਟਰਨਸ਼ਿਪ। ਇੱਥੇ ਦੱਸਣਾ ਵੀ ਬਣਦਾ ਕਿ ਇਹਨਾਂ ਸ਼੍ਰੇਣੀਆਂ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਕਿਵੇਂ ਵੰਡਿਆ ਗਿਆ। ਸਭ ਤੋਂ ਪਹਿਲਾਂ ਵਰਕਿੰਗ ਹੌਲੀਡੇ ਵੀਜ਼ਾ, ਇਸ ਸ਼੍ਰੇਣੀ ਦੇ ਤਹਿਤ ਅੱਠ ਹਜ਼ਾਰ ਦੋ ਸੌ ਸੱਠ ਸੱਦੇ ਜਾਰੀ ਕੀਤੇ ਗਏ ਸਨ। ਇਸ ਪੂਲ ਵਿੱਚ ਵਰਤਮਾਨ ਦੇ ਅੰਦਰ ਚੌਂਤੀ ਯੋਗ ਦੇਸ਼ਾਂ ਦੇ ਤੇਤੀ ਹਜ਼ਾਰ ਅੱਠ ਸੌ ਪੱਚੀ ਬਿਨੈਕਾਰ ਸਨ। ਪੇਸ਼ੇਵਰ ਨੌਜਵਾਨ ਇਸ ਰੁਜ਼ਗਾਰ ਦਾਤਾ ਵਿਸ਼ੇਸ਼ ਵਰਕ ਪਰਮਿਟ ਵਿੱਚ ਸਟਰੀਮ ਇੱਕ ਹਜ਼ਾਰ ਇੱਕ ਸੌ ਪੈਂਹਠ ਤੋਂ ਵੱਧ ਸੱਦੇ ਭੇਜੇ ਗਏ ਸਨ। ਅੰਤਰਰਾਸ਼ਟਰੀ ਕੋ-ਆਪ ਇੰਟਰਨਸ਼ਿਪ, ਕੈਨੇਡਾ ਵਿੱਚ ਪੇਸ਼ੇਵਰ ਤਜਰਬੇ ਦੀ ਮੰਗ ਕਰਨ ਵਾਲੇ ਯੋਗ ਉਮੀਦਵਾਰਾਂ ਦੇ ਲਗਭਗ ਅੱਠ ਸੌ ਪੰਜਾਹ ਸੱਦੇ ਜਾਰੀ ਕੀਤੇ ਗਏ ਸਨ। ਆਈ ਈ ਸੀ ਦੋ ਹਜ਼ਾਰ ਪੱਚੀ ਵਿਸਤ੍ਰਿਤ ਦੇਸ਼ਾਂ ਵਾਰ ਸੱਦੇ ਜੋ ਨੇ। ਆਈ ਈ ਸੀ ਸੀਜ਼ਨ ਦੇ ਅਧਿਕਾਰਕ ਤੌਰ ਤੇ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਜਿਸ ਨੂੰ ਖੋਲ੍ਹਿਆ। ਇਸ ਮਿਤੀ ਤੋਂ ਯੋਗ ਦੇਸ਼ਾਂ ਦੇ ਨੌਜਵਾਨ ਆਪਣੀ ਪ੍ਰੋਫਾਈਲ ਈ ਆਈ ਈ ਸੀ ਪੂਲ ਵਿੱਚ ਜਮ੍ਹਾਂ ਕਰਾਉਣ ਦੇ ਯੋਗ ਹੋ ਗਏ ਨੇ। ਕੈਨੇਡੀਅਨ ਸਰਕਾਰ ਨੇ ਪਹਿਲਾਂ ਐਲਾਨ ਕੀਤਾ ਕਿ ਸੱਦਾ ਪੱਤਰ ਦਾ ਪਹਿਲਾ ਦੌਰ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਹਫ਼ਤੇ 'ਚ ਸ਼ੁਰੂ ਕੀਤਾ ਜਾਵੇਗਾ। ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਹਜ਼ਾਰਾਂ ਸੱਦੇ ਭੇਜੇ ਅਤੇ ਬਹੁਤ ਸਾਰੇ ਬਿਨੈਕਾਰ ਆਉਣ ਵਾਲੇ ਦੌਰ ਵਿੱਚ ਆਪਣੀ ਵਾਰੀ ਦੀ ਬੇਸਬਰੀ ਦੇ ਨਾਲ ਜਿੱਥੇ ਉਡੀਕ ਕਰ ਰਹੇ ਨੇ। ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਸੱਦੇ ਪ੍ਰਾਪਤ ਕਰਨ ਵਾਲੇ ਦੇਸ਼ਾਂ ਦੀ ਇੱਕ ਵਿਸਤ੍ਰਿਤ ਝਲਕ ਵੀ ਸਰਕਾਰ ਵੱਲੋਂ ਪੇਸ਼ ਕੀਤੀ ਗਈ ਹੈ। ਡੇਟਾ ਵਿੱਚ ਕੁੱਲ ਸੱਦੇ, ਜਿੱਥੇ ਉਪਲਬਧ ਸਥਾਨ, ਪੂਲ ਵਿੱਚ ਉਮੀਦਵਾਰਾਂ ਦੀ ਗਿਣਤੀ, ਦੋ ਹਜ਼ਾਰ ਪੱਚੀ ਦਾ ਕੋਟਾ ਅਤੇ ਅਗਲੇ ਗੇੜ ਵਿੱਚ ਸੱਦਾ ਪ੍ਰਾਪਤ ਕਰਨ ਦੀ ਸੰਭਾਵਨਾ ਵੀ ਸ਼ਾਮਲ ਹੈ, ਜਿਸ ਵਿੱਚ ਵਰਕਿੰਗ ਹੌਲੀਡੇ ਵੀਜ਼ਾ ਸ਼੍ਰੇਣੀ ਦੇ ਦੇਸ਼ ਦੱਸੇ ਗਏ ਨੇ। ਵਰਕਿੰਗ ਹੌਲੀਡੇ ਵੀਜ਼ਾ ਇੱਕ ਓਪਨ ਵਰਕ ਪਰਮਿਟ ਦੀ ਪੇਸ਼ਕਸ਼ ਕਰਦਾ, ਪ੍ਰਾਪਤਕਰਤਾ ਨੂੰ ਇਹ ਲਚਕਤਾ ਪ੍ਰਦਾਨ ਕਰਦਾ ਹੈ ਤੇ ਕਈ ਮਾਲਕਾਂ ਲਈ ਕੰਮ ਤੁਸੀਂ ਕਰ ਸਕਦੇ ਹੋ। ਕੈਨੇਡਾ ਵਿੱਚ ਵੱਖ-ਵੱਖ ਥਾਵਾਂ ਦੀ ਪੜਚੋਲ ਕਰ ਸਕਦੇ ਹੋ, ਆਪਣੀ ਯਾਤਰਾ ਸਾਹਸ ਨੂੰ ਫੰਡ ਦੇਣ ਲਈ ਆਮਦਨ ਵੀ ਕਮਾ ਸਕਦੇ ਹੋ। ਇਹ ਸ਼੍ਰੇਣੀ ਉਹਨਾਂ ਲੋਕਾਂ ਲਈ ਆਦਰਸ਼ ਹੈ ਜਿਨ੍ਹਾਂ ਕੋਲ ਨੌਕਰੀ ਦੀ ਪੇਸ਼ਕਸ਼ ਨਹੀਂ ਹੈ, ਜੋ ਕੰਮ ਕਰਦੇ ਹੋਏ ਕੈਨੇਡਾ ਸੱਭਿਆਚਾਰ ਦਾ ਅਨੁਭਵ ਕਰਨਾ ਚਾਹੁੰਦੇ ਨੇ। ਨੌਜਵਾਨ ਪੇਸ਼ੇਵਰ ਸ਼੍ਰੇਣੀ ਦੇ ਸੱਦੇ। ਯੰਗ ਪੇਸ਼ੇਵਰ ਸ਼੍ਰੇਣੀ ਉਹ ਬਿਨੈਕਾਰਾਂ ਦੇ ਲਈ ਤਿਆਰ ਕੀਤੀ ਗਈ ਹੈ ਜਿਨ੍ਹਾਂ ਕੋਲ ਇੱਕ ਕੈਨੇਡੀਅਨ ਮਾਲਕ ਤੋਂ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਹੈ ਜੋ ਉਹਨਾਂ ਦੇ ਪੇਸ਼ੇਵਰ ਵਿਕਾਸ ਦੇ ਨਾਲ ਮੇਲ ਖਾਂਦੀ ਹੈ।
ਇਸ ਮਾਲਕ ਵਿਸ਼ੇਸ਼ ਵਰਕ ਪਰਮਿਟ ਲਈ ਪ੍ਰਾਪਤਕਰਤਾਵਾਂ ਨੂੰ ਉਸ ਸਥਾਨ ਤੇ ਇੱਕੋ ਮਾਲਕ ਨਾਲ ਕੰਮ ਕਰਨ ਦੀ ਜ਼ਰੂਰਤ ਹੁੰਦੀ ਹੈ। ਅੰਤਰਰਾਸ਼ਟਰੀ ਸਹਾਇਕ ਇੰਟਰਨਸ਼ਿਪ ਸੱਦੇ। ਇਹ ਸ਼੍ਰੇਣੀ ਪੋਸਟ ਸੈਕੰਡਰੀ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਵਿਵਹਾਰਕ ਪੇਸ਼ੇ ਅਨੁਭਵ ਪ੍ਰਾਪਤ ਕਰਨ ਦਾ ਇੱਕ ਵਿਲੱਖਣ ਮੌਕਾ ਪ੍ਰਦਾਨ ਕਰਦੀ ਹੈ। ਯੋਗ ਉਮੀਦਵਾਰ ਕੰਮ ਦੀ ਪਲੇਸਮੈਂਟਾਂ ਜਾਂ ਇੰਟਰਨਸ਼ਿਪ ਲਈ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਆਪਣੇ ਠਹਿਰਾਅ ਦੌਰਾਨ ਇੱਕੋ ਸਥਾਨ ਤੇ ਇੱਕੋ ਮਾਲਕ ਲਈ ਕੰਮ ਕਰਨਾ। ਆਈ ਈ ਸੀ ਦੋ ਹਜ਼ਾਰ ਪੱਚੀ ਲਈ ਫੀਸ। ਕੈਨੇਡੀਅਨ ਸਰਕਾਰ ਨੇ ਆਈ ਈ ਸੀ ਦੋ ਹਜ਼ਾਰ ਪੱਚੀ ਫੀਸਾਂ ਇਸ ਤਰ੍ਹਾਂ ਨਿਰਧਾਰਤ ਕੀਤੀਆਂ ਨੇ। ਕੰਮ ਵਾਲੇ ਛੁੱਟੀ ਦੇ ਬਿਨੈਕਾਰ ਜਿੱਥੇ ਇੱਕ ਸੌ ਉਨਾਸੀ ਡਾਲਰ ਪਚੱਤਰ ਸੈਂਟ ਕੈਨੇਡੀਅਨ, ਬਾਇਓਮੈਟ੍ਰਿਕ ਫੀਸ ਪਚਾਸੀ ਡਾਲਰ ਕੈਨੇਡੀਅਨ, ਬਾਇਓਮੈਟ੍ਰਿਕ ਜਮ੍ਹਾਂ ਕਰਾਉਣ ਦੇ ਲੋੜੀਂਦੇ ਸਾਰੇ ਉਮੀਦਵਾਰਾਂ ਤੇ ਲਾਗੂ ਹੋਵੇਗੀ। ਆਈ ਈ ਸੀ ਦੋ ਹਜ਼ਾਰ ਪੱਚੀ ਸੀਜ਼ਨ ਬਹੁਤ ਉਤਸ਼ਾਹ ਦੇ ਨਾਲ ਸ਼ੁਰੂ ਹੋਇਆ, ਜਿਸ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦੀ ਪੜਚੋਲ ਕਰਨ ਦੇ ਮੌਕੇ ਮਿਲ ਸਕਦੇ ਨੇ। ਸ਼ੁਰੂਆਤੀ ਦੌਰ ਵਿੱਚ ਦਸ ਹਜ਼ਾਰ ਦੋ ਸੌ ਚੁਹੱਤਰ ਤੋਂ ਵੱਧ ਸੱਦੇ ਪਹਿਲਾਂ ਹੀ ਭੇਜੇ ਜਾ ਚੁੱਕੇ ਨੇ। ਇਹ ਪ੍ਰੋਗਰਾਮ ਸਾਲ ਲਈ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਰਾਹ ਤੇ ਹੈ। ਜੇਕਰ ਤੁਸੀਂ ਵੀ ਯੋਗ ਉਮੀਦਵਾਰ ਹੋ ਤਾਂ ਯਕੀਨੀ ਬਣਾਓ ਵੀ ਤੁਹਾਡੀ ਪ੍ਰੋਫਾਈਲ ਪੂਰੀ ਹੈ ਤੇ ਅਪਡੇਟ ਕੀਤੀ ਜਾਵੇ। ਅਧਿਕਾਰਿਕ ਸੱਦੇ ਜਿੱਥੇ ਦੌਰ ਤੇ ਦੇਖੋ ਤੇ ਇੱਕ ਅਭੁੱਲ ਕੈਨੇਡੀਅਨ ਸਾਹਸ ਲਈ ਤਿਆਰ ਹੋ ਜਾਓ ਤੇ ਅਪਲਾਈ ਕਰੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।